ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਦੁੱਲੇ ਵਾਲਾ, ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ, ਜੀਰਾ ਤਹਿਸੀਲ, ਫਿਰੋਜ਼ਪੁਰ ਜ਼ਿਲ੍ਹਾ। ਜੋਬਨ ਵੀਰ ਦੇ ਕੋਲ ਆਏ ਆ ਦੋਸਤੋ। ਵਪਾਰ ਦਾ ਵੀਰ ਕੰਮ ਕਰਦਾ। ਪਸ਼ੂ ਤਕਰੀਬਨ ਕੋਈ ਦੋ ਚਾਰ ਦੋ ਚਾਰ ਨਗ ਵੀਰੋਂ ਨਹੀਂ ਲਿਆਉਂਦਾ, ਪਸ਼ੂ ਲਿਆ ਕੇ ਸੇਲ ਕਰਦਾ, ਠੀਕ ਹੈ ਜੀ। ਤੇ ਪਿੱਛੇ ਜੇ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ। ਅੱਜ ਵੀ ਦੋ ਵਹਿੜਾਂ ਗਾਵਾਂ ਤੁਹਾਨੂੰ ਦਿਖਾ ਦੇਣੀਆਂ ਨੇ, ਸੂਈਆਂ ਸਵਾਈਆਂ ਨੇ। ਇੱਕ ਤਕਰੀਬਨ ਤੋਕੜ ਵੈੜ ਆ, ਕੋਈ ਅੱਠ ਸੱਤ ਕਿਲੋ ਦੁੱਧ ਤੇ ਇਸ ਵਕਤ ਚੱਲਣ ਡਈ ਆ। ਇੱਕ ਤਕਰੀਬਨ ਜਿਹੜੀ ਆ ਤੁਹਾਨੂੰ ਕੁਝ ਕੁ ਸਮਾਂ ਕੋਈ ਸੱਜਰ ਕਹਿ ਲਓ, ਬਿਲਕੁਲ ਸੂਈ ਸਵਾਈ ਆ, ਬੱਚਾ ਪ੍ਰੋਪਰ ਆ ਮਗਰ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਚ ਆਪਾਂ ਚੱਲਾਂਗੇ। ਤਰੀਕ ਅੱਜ ਸੋਲਾਂ ਨਵੰਬਰ, ਸਮਾਂ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਮੱਲਾਂ ਵਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਮੱਲਾਂ ਵਾਲੇ ਤੋਂ ਪਿੰਡ ਫੱਤੇ ਵਾਲੇ ਨੂੰ ਇੱਕ ਸੜਕ ਆਉਂਦੀ ਆ, ਇਸੇ ਸੜਕ ਦੇ ਉੱਪਰ, ਠੀਕ ਆ ਜੀ, ਲਿੰਕ ਰੋਡ ਦੇ ਉੱਤੇ ਵੀਰ ਜੋਬਨ ਦਾ ਘਰ ਹੈਗਾ। ਸੋ ਫਿਰੋਜ਼ਪੁਰ ਵੀ ਉੱਥੋਂ ਕੋਈ ਅਠਾਈ ਤੀਹ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਪੂਰੀ ਗੱਲਬਾਤ ਕਰਦੇ ਆ। ਜੋਬਨ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਉਹ ਠੀਕ ਠਾਕ?
ਹਾਂਜੀ ਹਾਂਜੀ, ਚੜ੍ਹਦੀ ਕਲਾ, ਤੁਸੀਂ ਦੱਸੋ?
ਚਲੋ ਬੜੇ ਵਧੀਆ।
ਹੋਰ ਠੀਕ ਠਾਕ ਜੀ?
ਹੋਰ ਜੋਬਨ ਸਿੰਘ ਠੀਕ ਠਾਕ?
ਹਾਂਜੀ ਹਾਂਜੀ, ਵਧੀਆ। ਤੁਸੀਂ ਦੱਸੋ?
ਥੋੜਾ ਇੱਕ ਤਾਂ ਸੀਜ਼ਨ ਸੂਜਨ ਦਾ ਕਰਕੇ ਮੈਨੂੰ ਲੱਗਦਾ ਝੋਨੇ ਦਾ ਜਾਂ ਬਾਅਦ ਵਿੱਚ ਕਣਕਾਂ ਦੀ ਬਿਜਾਈ ਤੇ ਥੋੜਾ ਜਿਹਾ ਵਕਫਾ ਪੈ ਗਿਆ ਵੀ ਕਈ ਵਾਰ ਵਪਾਰ ਲੈਣ ਜਿਹੜੇ ਭਰਾ ਵਪਾਰ ਦਾ ਕੰਮ ਕਰਦੇ ਆ, ਥੋੜਾ ਜਿਹਾ ਫਿਰ ਅੜਿੱਕਾ ਜਿਹਾ ਲੱਗ ਜਾਂਦਾ ਇੱਕ ਵਾਰੀ ਕੰਮ ਕੁੰਮ ਦੇ ਵਿੱਚ।
ਹਾਂਜੀ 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 ਹਾਂਜੀ, ਨਾਲੇ ਤੁਹਾਨੂੰ ਪਤਾ ਮੈਂ ਬੰਦਾ ਵੀ ਇਕੱਲਾ ਵਾਂ ਤੇ ਫਿਰ ਔਖਾ ਹੋ ਜਾਂਦਾ ਕੰਮ।
ਹਾਂ ਆ ਠੀਕ ਆ,
ਹੂੰ, ਵੀ ਕੰਮ ਸੀਜ਼ਨ ਦਾ ਜ਼ੋਰ ਹੋ ਜਾਂਦਾ ਥੋੜ੍ਹਾ ਜਿਹਾ, ਤੇ ਬਾਕੀ ਆਪਣੇ ਇੱਕ ਦੋ ਨਗ ਹੁੰਦੇ ਸੀ ਤੇ ਲੋਕਲ ਹੀ ਵਿਕ ਵੁਕ ਜਾਂਦੇ ਸੀ।
ਠੀਕ ਆ, ਠੀਕ ਆ।
ਹਾਂਜੀ
ਲੈ ਵੀ ਜੋਬਨ, ਮਾਲ ਚਲੋ ਆਉਂਦਾ ਰਿਹਾ ਤਕਰੀਬਨ ਕੋਈ ਇੱਕ ਦੋ ਆਏ ਪਸ਼ੂ ਵਿਕ ਗਏ ਹਨਾ, ਲੋਕਲ ਅੱਡੇ ਉੱਡੇ ਤੋਂ ਕੋਈ ਭੈਣ ਭਰਾ ਫੜ ਫੁੜ ਕੇ ਲੈ ਜਾਂਦਾ ਰਿਹਾ।
ਹਾਂਜੀ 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 ਹਾਂਜੀ
ਅੱਜ ਜਿਹੜੀਆਂ ਦੋ ਵਹਿੜਾਂ ਜੋਬਨ ਦਿਖਾਉਣੀਆਂ, ਤੇਰਾ ਇਰਾਦਾ ਸੀ ਵੀ ਅੱਜ ਇੱਕ ਵਾਰੀ ਸਾਹਮਣੇ ਆਈ ਹੈ ਭੈਣ ਭਰਾਵਾਂ ਦੇ, ਥੋੜਾ ਦੱਸੀਏ ਵੀ ਵਪਾਰ ਕਰਦੇ ਹਾਂ ਹਜੇ ਹਨਾ।
ਹਾਂਜੀ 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 ਹਾਂਜੀ
ਤੇ ਜੋਬਨ, ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲਾਂਗੇ।
ਹਾਂਜੀ
ਇਹ ਸੂਈ ਸਵਾਈ ਆ ਆਪਣੇ ਕੋਲ, ਠੀਕ ਆ ਜੀ। ਇੱਕ ਪਰਲੇ ਆਪਣੇ ਤੋਕੜ ਆ ਵੈੜ, ਠੀਕ ਆ ਜੀ।
ਹਾਂਜੀ
ਮੈਨੂੰ ਲੱਗਦਾ ਵੀ ਚਲੋ ਕਿਸੇ ਭਰਾ ਨੇ ਚਾਹ ਪਾਣੀ ਦਾ ਘਰੇ ਡੰਗ ਸਾਰਨਾ ਤੇ ਮੁੱਲ ਵੀ ਅੱਜ ਜਾਇਜ਼ ਹੀ ਕਰ ਦੇਣੇ ਆ, ਠੀਕ ਆ ਜੀ।
ਹਾਂਜੀ ਹਾਂਜੀ, ਜੈ ਬਹੁਤ ਵਧੀਆ। ਦੁੱਧ ਨੂੰ ਮੰਜਾ ਦੁੱਧ ਵੀ ਸੰਘਣਾ ਹੁੰਦਾ ਪੂਰਾ।
ਹਾਂ, ਸੂਤਰ ਦੇ ਰੇਟ ਰਹਿਣਗੇ, ਠੀਕ ਆ ਜੀ। ਬਿਲਕੁਲ ਸ਼ੁਰੂਆਤ ਕਰਦੇ ਆ ਜੋਬਨ, ਇਸੇ ਵੈੜ ਗਾਂ ਤੋਂ ਕਰ ਲਾ ਵੀਰ। ਸੂਆ ਦੱਸ ਦੇ, ਸੂਆ ਕਿੰਨਵਾਂ ਇਹਦਾ?
ਸੂਆ ਵੀਰੇ ਆਪਾਂ ਦੂਜਾ ਸੂਆ ਕਰਕੇ ਲਈਏ, ਕੋਈ ਵੀਰ ਦੂਜਾ ਲਾ ਲੇ, ਤੀਜਾ ਲਾ ਲੇ, ਆਪਦੇ ਹਿਸਾਬ ਨਾਲ ਲਾ ਲੇ, ਵੀ ਆਪਾਂ ਆਪਦੇ ਵੱਲੋਂ ਪਰਖ ਕਰਕੇ ਦੂਜੇ ਦੇ ਹਿਸਾਬ ਨਾਲ ਵੀ ਸੌਦਾ ਕੀਤਾ।
ਹਾਂਜੀ, ਠੀਕ ਆ ਜੀ, ਠੀਕ ਆ ਵੀ ਗਾਂ ਕੋਈ ਤੀਜਾ ਮੰਨੇ ਹਨਾ।
ਹਾਂਜੀ ਹਾਂਜੀ, ਮਗਰ ਇਹਦੇ ਬੱਚਾ ਜੀ।
ਵੱਛਾ ਮਗਰ? ਲਓ ਜੀ, ਮਗਰ ਵੱਛਾ, ਤੀਜਾ ਸੂਆ ਤੁਸੀਂ ਲਾ ਲਿਆ ਜੇ। ਕਿੰਨੇ ਦਿਨ ਦੱਸੇ ਸੂਈ ਨੂੰ?
ਸੂਈ ਨੂੰ ਉਹਨਾਂ ਪੰਦਰਾਂ ਕੁ ਦਿਨ ਦੱਸੇ ਆ, ਬਾਕੀ ਆਪਾਂ ਆਪਦੀ ਸਮਝਣਾ ਕੋਈ ਉੱਤੇ ਵੀ ਹੋ ਸਕਦਾ ਥੱਲੇ, ਜਿੱਥੇ ਵੀ ਅਗਲੇ ਨੂੰ ਲੱਗੇ ਕੋਈ ਦੋ ਚਾਰ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬੱਚਾ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਪੰਦਰਾਂ ਕੁ ਦਿਨ ਜੋਬਨ ਦੱਸ ਰਿਹਾ। ਚਵਾਈ ਚਵੂਈ ਦੀ ਬਾਕੀ ਕਿਸੇ ਰਕਮ ਦਾ ਭੂਰ ਛਿੱਟਾ ਤੇ ਨਹੀਂ ਹੈਗਾ?
ਨਾ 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 ਵੀਰੇ, ਦੋਵਾਂ ਗਾਵਾਂ ਦਾ ਹੀ ਨਹੀਂ ਹੈਗਾ।
ਠੀਕ ਹੈ। ਦੁੱਧ ਪੰਦਰਾਂ ਹੀ ਚਵਾ ਦਾਂਗੇ ਕਿ ਪੰਦਰਾਂ ਤੋਂ ਬਾਹਰ ਬਾਕੀ ਅੰਦਰ
ਹੈਗਾ ਬਾਹਰ ਆ, ਬਾਕੀ ਪੰਦਰਾਂ ਦੀ ਆਪਣੀ ਗਰੰਟੀ ਆ।
ਖੋਲ ਕੇ ਵੀ ਤੋੜ ਕੇ ਦਿਖਾ ਦੇ ਇੱਕ ਵਾਰੀ। ਲਓ ਜੀ, ਠੀਕ ਆ। ਸੋ ਇੱਕ ਵਾਰੀ ਪੂਰਾ ਤਸੱਲੀ ਨਾਲ ਆਪਾਂ ਤੋੜ ਕੇ ਦਿਖਾਉਣੇ ਆ। ਲਿਆਓ ਜੀ ਇਧਰ।
ਲੈ ਵੀ ਮਾਰ ਕੇ ਜਸ਼ਨ, ਮਾਰ ਕੇ ਕੈਮਰਾ ਚੰਗੀ ਤਸੱਲੀ ਨਾਲ ਦਿਖਾ ਦੇ। ਇਹ ਜੋਬਨ ਹੁਣ ਨੌ ਕੁ ਵਜਣ ਦਾ, ਨੌ ਨਹੀਂ ਤੇ ਸਾਢੇ ਨੌ ਹੋਊਗਾ ਟਾਈਮ।
ਹਾਂਜੀ,
ਮਾਰਨਿੰਗ ਚਵਾਈ ਦੀ ਕਿੰਨੇ ਕੁ ਵਜੇ ਕੀਤੀ ਆਪਾਂ?
ਸਾਢੇ ਕੁ ਪੰਜ ਵਜੇ ਆਪਾਂ ਵੀਰੇ ਕਰੀ ਦੀ।
ਵੀ ਸਾਢੇ ਕੁ ਪੰਜ ਵਜੇ ਚੋ ਦਿੱਤੀ ਸੀ ਹਨਾ।
ਹਾਂਜੀ।
ਲੈ ਵੀ ਆਹ ਮੂੰਹ ਮੱਥਾ ਦਿਖਾ ਦਿਓ ਇੱਕ ਵਾਰੀ। ਸੋ ਤੀਜਾ ਸੂਆ ਦੋਸਤੋ, ਬੇਸ਼ੱਕ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਜੋ ਵੀ ਹੈਗਾ ਪ੍ਰੋਪਰ ਤਸੱਲੀ ਨਾਲ ਤੁਹਾਨੂੰ ਦਿਖਾ ਰਹੇ ਆ, ਪਰ ਅੱਗੋਂ ਤੁਹਾਡੀ ਵੀ ਜਿਹੜੀ ਬਿਲਕੁਲ ਇੰਨੀ ਕੁ ਜ਼ਿੰਮੇਵਾਰੀ ਬਣਦੀ ਹੈ ਵੀ ਇੱਥੇ ਆਣ ਕੇ ਬੇਸ਼ੱਕ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਹਾਂ, ਕੋਈ ਗੱਲ ਨਹੀਂ, ਅੱਗੋਂ ਘੁਮਾ ਕੇ ਲੈ ਆਓ। ਹਾਂ, ਆਹ ਦਿਖਾ ਦਿਓ, ਠੀਕ ਆ ਜੀ। ਸੋ ਥਣ ਵਿਖਾ ਦਿਓ। ਓਕੇ ਜੋਬਨ, ਕਿਸੇ ਰਕਮ ਦਾ ਵੀਰ ਭੂਰ ਛੱਟਾ ਥਣਾਂ ਦੀ ਬਾਤ ਘੱਟ ਤੇ ਨਹੀਂ ਹੈਗੀ?
ਨਾ ਨਾ ਵੀਰੇ, ਕਿਸੇ ਤਰ੍ਹਾਂ ਦਾ ਨਹੀਂ।
ਇਹ ਤਾਂ ਨਹੀਂ ਕੋਈ ਦੂਰੋਂ ਨੇੜਿਓਂ ਆ ਜੇ ਸੱਜਣ ਖਰਾਬ ਤੇ ਨਹੀਂ ਹੁੰਦਾ?
ਨਹੀਂ ਨਹੀਂ ਵੀਰੇ, ਪੂਰਾ ਜਿੰਨੀ ਨਹੀਂ, ਬਾਕੀ ਆਪਾਂ ਤੁਹਾਨੂੰ ਧਾਰਾ ਮਾਰ ਕੇ ਵੀ ਆਪਾਂ ਚੈੱਕ ਕਰਵਾਵਾਂਗੇ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਆਹ ਦੇਖੋ, ਲਓ ਜੀ, ਕੱਢੋ ਨਿਗਾਹ ਦੇ ਵਿੱਚੋਂ, ਠੀਕ ਆ। ਸੋ ਮਾਰਨਿੰਗ ਕੋਈ ਪੰਜ ਕੁ ਵਜੇ ਜੋਬਨਾਂ ਦਾ ਚਵਾਈ ਕਰਤੀ ਆ। ਹੁਣ ਦੋਸਤੋ ਨੌ ਸਾਢੇ ਨੌ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਤਕਰੀਬਨ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗੀ, ਲੇਵਾ ਤਕਰੀਬਨ ਕੋਈ ਚਾਰ ਪਰ, ਠੀਕ ਆ ਜੀ, ਜਿੰਨਾ ਜਿੰਨਾ ਪਸ਼ੂ ਬਣਾ ਕੇ ਤਿਆਰ ਕਰੂਗਾ ਉਹ ਮੇਰੇ ਭਰਾ ਜਿਹੜਾ ਤਸੱਲੀ ਕਰਨ ਇੱਥੇ ਆਊਗਾ, ਠੀਕ ਆ ਜੀ, ਆਪਦੀ ਤਸੱਲੀ ਦੇ ਨਾਲ ਤੁਸੀਂ ਵੇਖ ਸਕਦੇ ਹੋ, ਚੋ ਕੇ ਤਸੱਲੀ ਕਰ ਸਕਦੇ ਹੋ, ਠੀਕ ਆ ਜੀ।
ਬਾਈ ਕਰਮਾਂ ਵਾਲੀ ਵੀਰੇ ਚਾਰੂ ਬੜੀ ਆ।
ਠੀਕ ਆ, ਠੀਕ ਆ, ਵੀ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਦਿਖਾ ਦਿਓ ਚੰਗੀ ਤਸੱਲੀ ਨਾਲ ਤੇ ਉਦਾਂ ਹੀ, ਠੀਕ ਆ ਜੀ।
ਕੋਈ ਭੂਰ ਛਿੱਟਾ ਨਹੀਂ ਵੀਰ, ਵਿਰਲ ਚ ਥਾਂ ਨੇ
ਹਾਂ, ਬਾਕੀ ਜੋਬਨ ਵੀਰੇ ਕੋਈ ਇਹ ਤਾਂ ਨਹੀਂ ਕਿ ਕੋਈ ਭੈਣ ਭਰਾ ਦੂਰੋਂ ਨੇੜਿਓਂ ਆ ਜੇ, ਕਿਰਾਇਆ ਭਾੜਾ ਖਰਚ ਕਰਕੇ ਜਾਂ ਤੇਲ ਮਚਾ ਕੇ ਵੀ ਪੰਦਰਾਂ ਦਾ ਦੁੱਧ ਬਾਰਾਂ ਗਿਆਰਾਂ ਦਸ ਨਿਕਲੇ
ਵੀਰੇ। ਆਪਾਂ ਜ਼ਿੰਮੇਵਾਰ ਹਾਂ ਜੇ ਦੁੱਧ ਘੱਟ ਨਿਕਲੇ।
ਹਨਾ।
ਹਾਂਜੀ।
ਠੀਕ ਹੈ, ਲੈ ਚਲੋ ਵੀਰ। ਲਓ ਵੀ ਇਹ ਦੋਸਤੋ ਬਿਨਾਂ ਵੰਗਾ ਬਿਨਾਂ ਰੱਸੀ ਪਾਏ ਤੁਸੀਂ ਚਵਾਈ ਕਰ ਸਕਦੇ ਜੇ। ਚਲੋ ਕਿਸੇ ਭਰਾ ਦਾ ਅੱਗੇ ਮਨ ਹੈਗਾ ਤੇ ਰੱਸੀ ਵੰਗਾ ਪਾ ਸਕਦੇ ਹੋ, ਅਦਰਵਾਈਜ਼ ਲੋੜ ਨਹੀਂ ਹੈਗੀ, ਠੀਕ ਆ। ਤੇ ਬੱਚਾ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜਾ ਬੱਚਾ ਮਗਰ ਆਹ ਬੱਚਾ ਇਹਦੇ ਮੇਲ ਕਾਫ ਆ। ਇਹ ਬੱਚਾ, ਠੀਕ ਆ ਜੀ, ਵਾਈਟ ਰੰਗ ਦੇ ਵਿੱਚ ਕੋਈ ਪੰਦਰਾਂ ਕੁ ਦਿਨਾਂ ਦਾ ਆਈਡੀਆ ਦੇਣ ਡਿਆ ਵੀਰ। ਬਾਕੀ ਸਾਰੇ ਭਰਾ, ਠੀਕ ਆ ਜੀ, ਆਪਣੇ ਸੂਝ ਬੂਝ ਨਾਲ ਕੋਈ ਬਾਰਾਂ ਦਾ ਮੰਨਿਓ, ਪੰਦਰਾਂ ਦਾ ਮੰਨਿਓ। ਆਹ ਬੱਚਾ ਮਗਰ, ਠੀਕ ਆ। ਤੇ ਇਹ ਜੋਬਨ ਮੁੱਲ ਵੀਰੇ ਕੀ ਡਿਮਾਂਡ ਕਰਦੇ ਪਏ ਇਹਦੀ?
ਮੁੱਲ ਦਾ ਵੀਰੇ ਜੇ ਆਪਾਂ ਬਾਜ਼ਾਰ ਦਾ ਹਿਸਾਬ ਲਾਈਏ ਵੀ ਜਿਵੇਂ ਹੁਣ ਵੀ ਵੇਖੀ ਦੀਆਂ ਆਪਾਂ ਵੀਡੀਓ, ਬਾਹਰ ਵੀ ਜਾਈਦਾ ਚਲੋ ਵੀ ਕਿੰਨਾ ਕਿੰਨਾ ਲੋਕੀ ਮੁੱਲ ਕੀਤੀ ਜਾਂਦੇ, ਲੋਕ ਭਲਾ ਪੈਂਹਠ ਕਰ ਲੈਂਦੇ, ਸੱਤਰ ਕਰ ਲੈਂਦੇ, ਬਾਕੀ ਤੁਸੀਂ ਵੇਖ ਲਓ ਜਿੱਥੇ ਆ।
ਆਹ ਹਾਂਜੀ ਹਾਂਜੀ, ਆ ਪੈਂਹਠ ਸੱਤਰ ਵਾਲੇ ਘਰ 'ਚ ਨਾ ਜਾਈਏ, ਕੰਮ ਰੱਖੀਏ ਨੇੜੇ।
ਆਪਾਂ ਆਪਾਂ ਨੇੜੇ ਰੱਖ ਦੇਣਾ ਕੰਮ।
ਜਾਇਜ਼ ਜੀ ਗੱਲ ਕਰਕੇ ਆਪੇ ਦੇ ਦੇ ਸੂਤਰ ਜਿਹਾ ਮੁੱਲ, ਕਿਉਂ ਜਾਇਜ਼ ਹੀ ਵਿਕਣਾ ਜੇ ਨਾ ਪੰਜਾਹ ਨਾ ਪੰਤਾਲੀ ਨਾ ਬਿਆਲੀ, ਚਾਲੀ ਹਜ਼ਾਰ ਦੇ ਵਿੱਚੋਂ ਵੀ ਛੋਟਾਂ ਕਰਨੀਆਂ ਖੁੱਲੀਆਂ, ਦੱਸ ਕੀ ਕਰਦਾ?
ਪੰਜਾਹ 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 ਦੇ ਦੇ ਦਈਏ। ਹੈਗਾ ਧੱਕਾ ਹੀ ਇਹ ਕੰਮ, ਬਾਕੀ ਕਰਾ ਲਓ ਕਰਾ ਲਓ ਜਿੰਨਾ ਕਰਾਉਣਾ ਤੁਸੀਂ ਆਪਦਾ।
ਨਹੀਂ ਧੱਕਾ ਧੁੱਕਾ ਕੋਈ ਨਹੀਂ ਗਾ। ਕਿੰਨਾ ਛੱਡ ਦਈਏ?
ਪਹਿਲੀ ਵੀਡੀਓ ਹੁਣ ਆਪਾਂ ਦੋ ਛੱਡ ਦਈਏ।
ਚਾਰ ਛੱਡ ਦਈਏ ਕਿ ਦੋ ਛੱਡ ਦਈਏ? ਲਓ ਵੀ ਦੋ ਛੱਡ ਦਿੰਦੇ ਆ। ਅਠੱਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ।
ਅਠੱਤੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਅੱਜ।
ਇਹ ਇਹ ਆਫਰਾਂ ਹੀ ਆ ਇੱਕ ਹਿਸਾਬ ਦੀਆਂ, ਜਿਵੇਂ ਵੀ ਜਿੱਡੀ ਚੰਗੀ ਵੈੜ ਆ ਵੀ ਇੰਨੇ ਦੀ ਪਾਸਿਓਂ ਕਿਤੋਂ ਨਹੀਂ ਮਿਲਣੀ, ਆਪਾਂ ਨੂੰ ਪਤਾ ਹੀ ਆ।
ਹਾਂ ਚਲੋ ਚਲੋ, ਥੋੜੇ ਪੈਸੇ ਜਿਹੜੇ ਮੇਰੇ ਭਰਾ ਨੇ ਕਿਸੇ ਨੇ ਲਾਉਣੇ ਆ, ਉਸ ਭਾਅ ਪੜਤੇ ਦਾ ਮਾਲ ਅੱਜ ਜੋਬਨ ਦੇ ਕੋਲ ਮੌਕੇ ਤੇ ਮੌਜੂਦ ਆ, ਪਰ ਮਾਲ ਆਉਂਦਾ ਰਹੂਗਾ ਅੱਗੇ ਤੋਂ ਵੀ ਚੰਗਾ।
ਕਿਉਂਕਿ ਕੰਮ ਇੱਕ ਵਾਰੀ ਫੇਰ ਜਿਹੜਾ ਰੀਸਟਾਰਟ ਕੀਤਾ ਇਹਨਾਂ ਨੇ, ਉਸ ਹਿਸਾਬ ਨਾਲ ਜਿਹੜੇ ਦੋ ਜਾਨਵਰ ਸੀ ਉਹ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ, ਠੀਕ ਆ ਜੀ।
ਵੀ ਆਰਡਰ ਕੰਪੈਕਟ ਆਰਡਰ ਹੈ।
ਉਤਰਾ ਠੰਡੀ ਧੀਰੀ ਆ, ਆ ਜਿੱਦਾਂ ਮਰਜ਼ੀ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਥਣ ਵਿਰਲ ਨਖੇੜ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੁੱਠੀ ਮੁੱਠੀ ਵਾਲਾ ਥਣ ਆ, ਸੋ ਜਿੱਦਾਂ ਮਰਜ਼ੀ ਕੋਈ ਸੱਜਣ ਤਸੱਲੀ ਕਰੀ ਚੱਲੇ, ਠੀਕ ਆ ਜੀ। ਆਹ ਦੇਖੋ, ਇਹ ਨਹੀਂ ਵੀ ਕੋਈ ਕਰਮਾਂ ਵਾਲੀ ਲੱਤਾਂ ਛੜਾ ਮਾਰੂਗੀ, ਕੋਈ ਭੈਣ ਨੇ ਚਵਾਈ ਕਰਨੀ ਆ, ਕੋਈ ਭਰਾ ਨੇ ਕਰਨੀ ਆ, ਠੀਕ ਆ ਜੀ। ਤੇ ਦੁੱਧ ਵੀ ਚਿੱਟਾ ਮਈਆਂ ਨਾਲ ਦਾ ਹੀ ਆ, ਪੰਦਰਾਂ ਕਿਲੋ ਦੁੱਧ, ਕੱਦ ਕਾਠ ਵੱਡਾ, ਠੀਕ ਆ ਜੀ। ਸਿਰਫ ਅਠੱਤੀ ਹਜ਼ਾਰ ਦੀ ਚੱਕੋ। ਇੱਧਰ ਸੈਕਿੰਡ ਨੰਬਰ ਤੇ ਇੱਕ ਆਪਣੇ ਜੋਬਨ ਆਹ ਵੈੜ ਗਾਂ ਮੇਰਾ ਵੀਰ ਦਿਖਾ ਦੇ। ਇਹ ਤੋਕੜਾ ਤੇ ਕਿੰਨਾ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਵੀਰੇ ਦੁੱਧ ਹੈਗਾ ਵਾ ਸੱਤ ਲੀਟਰ ਪੱਕਾ।
ਠੀਕ ਆ ਜੀ।
ਹਾਂਜੀ।
ਇਹ ਚੋਈ ਚਵਾਈ ਆ, ਥੱਲਿਓਂ ਬਖਾਲਾ ਦੱਖ ਘੱਟ ਦੇਣ ਡਈ ਹਨਾ।
ਵੀਰੇ ਚੋਈ ਚਵਾਈ ਆ ਨਾ ਇੱਕ, ਤੁਹਾਨੂੰ ਪਤਾ ਦੋਵਾਂ ਵੈੜਾਂ ਦੇ ਆਰਡਰ ਕੰਪੈਕਟ ਜੇ ਆ ਵੀ ਲਮਕਣੇ ਚੱਡੇ ਨਹੀਂ ਨਾ।
ਠੀਕ ਆ। ਹਾਂ, ਢਲਕਵੇਂ ਚੱਡੇ ਨਹੀਂਗੇ, ਠੀਕ ਆ ਜੀ।
ਹਾਂਜੀ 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 ਬਗੈਰ ਬੱਚੇ ਹੋਏ।
ਇਹ ਬਗੈਰ ਬੱਚਿਓਂ ਨਾ। ਠੀਕ ਆ ਭਰਾ। ਲਓ ਵੀ ਇਹ ਤੋਕੜ ਨਾਗ ਆ, ਸੱਤ ਕਿਲੋ ਜਿਹੜਾ ਚਵਾ ਦਾਂਗੇ ਨੈਟ।
ਹਾਂਜੀ, ਨੈਟ ਨੈਟ।
ਲਓ ਜੀ, ਸੱਤ ਕਿਲੋ ਦੁੱਧ ਮੇਰਾ ਵੀਰ ਚੋ ਕੇ ਤਸੱਲੀ ਕਰ ਲਿਓ ਤੁਸੀਂ। ਬਾਕੀ ਫੇਸ ਕੁਆਲਿਟੀ, ਬੂਥਾ ਬਾਥਾ ਇੱਕ ਵਾਰ ਤੁਹਾਨੂੰ ਪੂਰਾ ਦਿਖਾ ਦਿੰਨੇ ਆ। ਤੀਜਾ ਸੂਆ ਮੰਨਿਓ, ਬੇਸ਼ੱਕ ਦੂਜਾ ਮੰਨਿਓ, ਕੱਦ ਵੱਡਾ, ਠੀਕ ਆ ਜੀ। ਥੋੜੀ ਸਾਂਭਣ ਸੁੰਭਣ ਵਾਲੀ ਆ, ਮੇਰਾ ਭਰਾ ਕੋਈ ਅੱਗੇ ਲੈ ਕੇ ਜਾਂਦਾ, ਕੋਈ ਕੇਅਰ ਕਰਨੀ ਆ ਕਿਸੇ ਭਰਾ ਨੇ, ਚੰਗੀ ਸੰਭਾਲ ਕਰ ਲਿਆ ਜੇ।
ਬਾਕੀ ਵੀਰੇ ਬਾਕੀ ਟੀਕਾ ਭਰੀਚਾ ਆ, ਬਾਕੀ ਆਪਾਂ ਕੋਈ ਕਨਫਰਮ ਨਹੀਂ ਆਂਦੇ।
ਆਪਾਂ ਆਪ ਹੀ ਟੀਕਾ ਭਰਾਇਆ।
ਹਾਂਜੀ ਹਾਂਜੀ
ਠੀਕ ਆ ਬਈ। ਲਓ ਵੀ ਏ ਆਈ ਜੋਬਨਾਂ ਦਾ ਵੀ ਕਰਾਈ ਆ, ਅੱਗੇ ਚਲੋ ਨਿਕਲ ਆਉਂਦੀ ਆ ਕਿਸੇ ਭਰਾ ਦਾ ਲੱਕ ਕਿਸਮਤ ਆ। ਕੱਦ ਵੱਡਾ ਮੈਂ ਪਹਿਲਾਂ ਜ਼ਿਕਰ ਕਰਤਾ, ਥੋੜੀ ਸਾਂਭਣ ਵਾਲੀ ਆ ਵੈੜ। ਅੱਜ ਮੇਰੇ ਭਰਾ ਕਿਸੇ ਦਾ ਹੁੰਦਾ ਵੀ ਯਾਰ ਚਾਹ ਪਾਣੀ ਦਾ ਡੰਗ ਸਾਰਨਾ, ਥੋੜੇ ਪੈਸੇ ਲਾਉਣੇ ਆ, ਉਸ ਹਿਸਾਬ ਪੜਤੇ ਦਾ ਆਪਾਂ ਨੂੰ ਪਸ਼ੂ ਮਿਲ ਜੇ, ਤੇ ਇਹ ਮੇਰਾ ਭਰਾ ਤੁਸੀਂ ਵੈੜ ਦੇ ਨਾਲ ਸੌਦਾ ਆਪਣਾ ਲਾ ਸਕਦੇ ਜੇ। ਥਣ ਥੁਣ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਆਪਾਂ। ਆਹ ਦੇਖੋ, ਠੀਕ ਆ ਜੀ। ਹੁਣ ਚੋਏ ਚਵਾਏ ਪਸ਼ੂ ਆ, ਉਹ ਹਿਸਾਬ ਨਾਲ ਮੇਰਾ ਭਰਾ ਤੁਸੀਂ ਜੱਜਮੈਂਟ ਆਪਣੀ ਕਰ ਲਿਆ ਜੇ। ਤੇ ਸੱਤ ਕਿਲੋ ਦੁੱਧ, ਕੱਦ ਤਕਰੀਬਨ ਇਸ ਵੈੜ ਦਾ ਵੀ ਵੱਡਾ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਸਾਂਭਣ ਵਾਲੇ ਪਾਸਿਓਂ ਰੁਲਿਆ ਜਿਹਾ, ਵੈਸੇ ਦੂਜੇ ਸੂਬੇ ਹੋਵੇ ਨਾ ਹੋਵੇ ਤਾਂ ਦੂਜੇ ਸੂਬੇ ਹੀ ਆ ਹਨਾ। ਹਾਂ ਠੀਕ ਆ। ਚਵਾਈ ਚੁਬਈ ਦੀ ਵੀ ਪਾਸ ਆ ਬਿਲਕੁਲ।
ਹਾਂਜੀ ਹਾਂਜੀ ਵੀਰੇ, ਇਹ ਵੀ ਬਿਲਕੁਲ ਓਕੇ ਆ।
ਠੀਕ ਆ ਭਰਾ। ਲਓ ਜੀ, ਚਵਾਈ ਦੀ ਵੀ ਬਿਲਕੁਲ ਪਾਸ, ਇੱਕ ਨੰਬਰ, ਠੀਕ ਆ।
ਹਾਂਜੀ।
ਹਾਂ, ਜਿੱਦਾਂ ਮਰਜੀ ਇੱਥੇ ਜੋ ਆਪਣੇ ਇੱਕ ਮਿੰਟ ਖਿਲਾਰੀ, ਇੱਥੇ ਖਿਲਾਰ ਲਾ। ਹਾਂ, ਥੋੜਾ ਅੱਗੇ ਨੂੰ ਕਰਿਆ ਜੀ। ਆ ਲੈ ਇੱਥੋਂ ਵਿਖਾ ਦਿਆ ਜੇ, ਠੀਕ ਆ। ਸੋ ਚਾਰੇ ਥਣ ਨੇ, ਕੋਈ ਨਾਲ ਫੋੜ ਛਾਂਗ ਨਹੀਂ, ਠੀਕ ਆ। ਸੋ ਸੱਤ ਕਿਲੋ ਧਾਰਾਂ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵਾਂ ਨੂੰ। ਸੱਤ ਕਿਲੋ ਦੁੱਧ, ਮੂੰਹ ਮੱਥੇ ਦੀ ਚੰਗੀ ਆ, ਬੂਥੀ ਬਾਤੀ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਆ। ਛੋਟਾ ਕੰਨ, ਕੱਦ, ਉੱਤੋਂ ਰੰਗ ਬਾਜ ਆ, ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਕੋਈ ਨਿਸ਼ਾਨ ਵਾਧੂ ਘਾਟੂ ਪਿੰਡੇ ਤੇ ਨਜ਼ਰ ਨਹੀਂ ਆਊਗਾ ਤੁਹਾਨੂੰ। ਠੀਕ ਆ ਭਰਾ, ਮੋੜ ਲਾ।
ਇਹ ਕਰਮਾਂ ਵਾਲੀ, ਇਹ ਵੀ ਵੇਖ ਲਓ ਸੀਲ ਸਲਾਗੀ।
ਨਹੀਂ ਵਿਖਾ ਦੇ, ਵਿਖਾ ਦੇ ਹੱਥ ਹੁੱਥ ਫੇਰ ਕੇ, ਕੋਈ ਨਹੀਂ।
ਕੋਈ ਥਣਾਂ ਦੀ ਵਾਧ ਘਾਟ ਤੇ ਨਹੀਂ ਹੈਗੀ ਜੋਬਨ?
ਨਾ ਨਾ ਵੀਰੇ, ਭੋਰਾ ਜਿੰਨੀ ਭੋਰਾ ਜਿੰਨੀ ਨਹੀਂ ਵੀਰੇ।
ਠੀਕ ਆ ਭਰਾ, ਕਿਉਂਕਿ ਤੁਸੀਂ ਚਵਾਈਆਂ ਕੀਤੀਆਂ ਨੇ, ਠੀਕ ਆ ਜੀ। ਸੋ ਆਪਾਂ ਤੇਰੇ ਸਾਹਮਣੇ ਦੋ ਚਾਰ ਮਿੰਟ ਦੀ ਚੀਜ਼ ਵੀਡੀਓ ਬਣਾ ਕੇ ਭੈਣ ਭਰਾਵਾਂ ਨੂੰ ਦਿਖਾ ਦੇਣੀ ਆ, ਫਿਰ ਦੂਰੋਂ ਨੇੜਿਓਂ ਕਿਸੇ ਸੱਜਣ ਨੇ ਆਉਣਾ ਤੇ ਖਰਾਬ ਨਾ ਹੋਵੇ ਕੋਈ।
ਆ ਨਾ ਨਾ ਵੀਰੇ, ਜਿਹੜੀ ਚੀਜ਼ ਹੈਗੀ ਆਪਾਂ ਤੇ
ਲਓ ਵੀ ਠੀਕ ਆ ਜੀ। ਹਾਂ
ਦੱਸ ਕੇ ਦੇਵਾਂਗੇ ਆਪਾਂ ਜਿਹੜੀ ਚੀਜ਼ ਹੈਗੀ ਆ।
ਬਸ ਬਸ ਜੀ,
ਵੀ ਆ ਸ਼ੁਰੂ ਤੋਂ ਆਪਾਂ ਜੇ ਕਿਸੇ 'ਚ ਕੋਈ ਵੀ ਗੱਲਬਾਤ ਹੁੰਦੀ ਆ ਆਪਾਂ ਦੱਸ ਕੇ ਦੇਈਦਾ ਪਸ਼ੂ। ਤੁਹਾਨੂੰ ਪਤਾ ਕਈ ਵਾਰੀ ਆ ਵੀ ਜਾਂਦਾ ਏ, ਕਈ ਵਾਰੀ ਕਰਨ ਵਾਲੇ ਬੜੇ ਵੱਡੇ ਤੋਂ ਵੱਡੇ ਬੈਠੇ, ਕਈ ਵਾਰੀ ਪਤਾ ਵੀ ਨਹੀਂ ਲੱਗਣ ਦਿੰਦੇ।
ਬਸ ਜੀ ਬਸ। ਆਹ ਹਾਂ ਬਸ ਬਸ ਬਸ
ਬਾਕੀ ਜੇ ਹੋ ਜੇ ਤੇ ਬਾਕੀ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ ਭਰਾ। ਲਓ ਵੀ ਠੀਕ ਆ ਜੀ।
ਹਾਂਜੀ,
ਇਹ ਜੋਬਨ ਵੀਰੇ ਕੀ ਮੰਗ ਕੀ ਡਿਮਾਂਡ ਰਹੂਗੀ, ਕਿੰਨੇ ਦੀ ਦੇ ਦਈਏ?
ਮੰਗ ਇਹ ਵੀ ਅੱਜ ਉੱਡਦੀਆਂ ਵਾਲਾ ਮੁੱਲ ਹੀ ਆ।
ਉੱਠਦੀਆਂ ਵਾਲੇ ਕਰਦੇ ਕਿ ਮਾਲ ਮਾਲ ਦੇਣਾ ਆਪਾਂ ਬਿਲਕੁਲ ਉੱਠਦੀਆਂ ਵਾਲਾ ਹੀ।
ਹਾਂ ਹਾਂਜੀ, ਬਾਕੀ
ਕੱਲ ਨੂੰ ਫੇਰ ਜਿਹੜੀਆਂ ਕੋਈ ਚੰਗੀਆਂ ਵਹਿੜਾਂ ਆਉਣ, ਚੰਗੇ ਪਸ਼ੂ ਆਉਣ ਤੇ ਫੇਰ ਭੈਣ ਭਰਾਵਾਂ ਸਾਹਮਣੇ ਕਰੀਏ ਪੇਸ਼।
ਬਾਕੀ ਇਹ ਗੱਲ ਹੈ ਵੀ ਇੰਨੇ 'ਚ ਆਪਾਂ ਨੂੰ ਜਿੱਥੇ ਮਰਜ਼ੀ ਕੋਈ ਵੀ ਬੰਦਾ ਵੇਖ ਲੇ, ਇੰਨੇ ਮਾਲ ਨਾ ਮਿਲੂ ਕਿਤੋਂ ਵੀ, ਕਿਸੇ ਦੇ ਘਰੋਂ ਨਾ ਮਿਲੂਗਾ ਇਹ ਰੇਟ।
ਆਹ ਆਹ ਕਿੰਨੇ ਦੀ ਦੇ ਰਿਹਾ ਫਿਰ?
ਹਾਂਜੀ, ਤੀਹ ਹਜ਼ਾਰ ਦੀ ਦੇ ਦਈਏ, ਮੁੱਲ ਤੀਹ ਹਜ਼ਾਰ ਕਰਦੇ ਆ, ਦੇ ਦਈਏ ਪੱਚੀ ਦੀ।
ਹੈਂ ਪੰਜੀ ਹਜ਼ਾਰ ਵੀ ਦੋ ਵਾਰੀ ਦੁੱਧ ਸੱਤ ਕਿਲੋ ਆ। ਚਲੋ ਹਜੇ ਸਾਲ ਭਰ ਕਿਸੇ ਨੇ ਸਾਂਭਣੀ ਆ, ਚਲੋ ਡੰਗ ਤਾਂ ਚਾਹ ਪਾਣੀ ਦਾ ਸਾਰਨਾ ਇਹਨੇ ਕਰਮਾਂ ਵਾਲੀ ਨੇ। ਜੇ ਕਹਿ ਦਈਏ ਨਾ ਆਪਾਂ ਦਸ ਕਿਲੋ ਕੋਈ ਦੁੱਧ ਹੀ ਨੂੰ ਪਾ ਲੂਗਾ ਤੇ ਉਹ ਕੰਮ ਨਹੀਂ ਹੋਣਾ।
ਚਲੋ ਉਹਦੇ
ਜੇ ਚਾਹ ਪਾਣੀ ਦਾ ਡੰਗ ਸਾਰਦੀ ਸੂਤਰ ਜਿਹਾ ਕਰਕੇ ਦੇ ਦੇ ਮੁੱਲ।
ਬਾਕੀ ਚਲੋ ਬਾਕੀ ਉਹ ਤਾਂ ਗੱਲ ਹੈਗੀ, ਬਾਕੀ ਹੁਣ ਜੇ ਲਾਈਏ ਹਿਸਾਬ ਆਪਾਂ ਵੱਛੀਆਂ ਕਿੱਡੀਆਂ ਕਿੱਡੀਆਂ ਮਹਿੰਗੀਆਂ ਆਉਂਦੀਆਂ, ਉਹ ਵੀ ਪਾਲੀ ਦੀਆਂ ਲੈ ਕੇ ਹੈ।
ਹਾਂ ਨਹੀਂ ਉਹ ਤਾਂ ਤੇਰੀ ਗੱਲ ਸੁਣੋ ਬਈ, ਹਾਂ ਅਫਸਰ ਵੱਛੀ ਲੈਣੀ ਹੋਵੇ ਤਾਂ ਉਹੀ ਦਸ ਪੰਦਰਾਂ ਹਜ਼ਾਰ ਦੀ ਆਉਂਦੀ ਚੰਗੀ।
ਹਾਂ, ਤੇ ਉਹ ਵੀ ਲੈ ਕੇ ਖਰਚਾ ਵੀ ਕਰਨਾ, ਪਾਲਣਾ ਵੀ ਆ ਆਪਾਂ ਉਹਨੂੰ।
ਹਾਂ ਇਹਨੇ ਕਰਮਾਂ ਵਾਲੇ ਨੇ ਬਿਲਕੁਲ ਚਾਰ ਪਰ ਦੁੱਧ ਦੇਣਾ ਦੋਵੇਂ ਟਾਈਮ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ,
ਤੇ ਦੇ ਦੇ ਜੋਬਨ ਕਿੰਨਾ ਵੀਰੇ? ਪੰਜੀ ਕਰ ਲਾ, ਬਾਈ ਹਜ਼ਾਰ ਕਰ ਲਾ, ਵੀਹੋਂ ਅੰਦਰ ਕਰਕੇ ਮਾਨਤਾਨ ਦਈਏ, ਕਿੰਨੀ ਦੇਣੀ ਵਾ?
ਤੁਸੀਂ ਕਰ ਦਿਓ ਜਿੱਥੇ ਮਰਜ਼ੀ ਦੱਸ ਦਿਓ।
ਡਾ ਦਈਏ ਵਿੱਚੋਂ ਤਿੰਨ ਡਾ ਦਈਏ, ਸਤਾਰਾਂ ਦੀ ਦੇ ਦਈਏ ਫਿਰ।
ਸਤਾਰਾਂ ਦੇ ਧੱਕਾ ਇਹਦੇ
ਧੱਕਾ ਦੇ ਯਾਰ ਹੋਰ ਰੱਖ ਲਾ, ਅਠਾਰਾਂ ਦੇ ਦੇ ਦਿੰਦੇ ਆ।
ਦੇ ਦਈਏ ਅਠਾਰਾਂ ਦੇ।
ਲਓ ਜੀ ਅਠਾਰਾਂ ਹਜ਼ਾਰ ਦੀ ਜਾਂਦੀ ਰਹੂਗੀ, ਠੀਕ ਆ ਜੀ।
ਬਾਕੀ ਇਹ ਰੇਟ ਮਿਲਣੀਆਂ ਕਿਤੋਂ ਨਹੀਂ, ਆਪਾਂ ਜਿੱਥੇ ਮਰਜ਼ੀ ਕਰੋ।
ਹਾਂ ਅਠਾਰਾਂ ਹਜ਼ਾਰ ਦੀ ਵੈੜ ਇਹ ਜੋਬਨਾਂ ਦਾ ਵੀ ਦੇ ਦਿਆਂਗੇ ਅੱਜ। ਤੇ ਦੁੱਧ ਮੇਰੇ ਵੀਰ ਸੱਤ ਕਿਲੋ ਆ, ਚਾਹ ਪਾਣੀ ਦਾ ਡੰਗ ਕਿਸੇ ਭਰਾ ਦਾ ਘਰੇ ਚੰਗਾ ਚਲਾ ਦੂਗੀ।
ਹਾਂਜੀ
ਜਿਹੜੇ ਭਰਾਵਾਂ ਦੇ ਕਿਹੜਾ ਮਾਲ ਦੇ ਵਿੱਚ ਸੂਣ ਦੇ ਵਿੱਚ ਕੋਈ ਮਹੀਨਾ ਦੋ ਮਹੀਨੇ ਪਏ ਹੁੰਦੇ ਆ ਤਾਂ ਦੁੱਧ ਦਾ ਬਗੋਚਾ ਹੁੰਦਾ ਤੇ ਉਹ ਤਕਰੀਬਨ ਚਲੋ ਚਾਹ ਪਾਣੀ ਦਾ ਡੰਗ ਸਾਰੀ ਚੱਲੂਗੀ, ਜੋ ਪਾ ਦੋਗੇ ਉਹਨਾਂ ਚੋਲੋਗੇ।
ਹਾਂਜੀ ਹਾਂਜੀ, ਇਹ ਤਾਂ ਬਾਕੀ ਇਹ ਦੋਵਾਂ ਵਹਿੜਾਂ ਥੱਲੇ ਵੀ ਭਲਾ ਲੰਘੀ ਜਾਏ, ਇਹ ਨਹੀਂ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ ਕਿਹਾ।
ਇਹਨਾਂ ਨੇ ਕੀ ਆਖਣਾ ਕਰਮ ਵਾਲੀਆਂ ਨੇ।
ਹੂੰ ਵੀ ਉਹ ਵੀ ਉਹ ਸ਼ੁਕਰ ਢਾਂਡੀਆਂ ਨਹੀਂ ਗਿਆ।
ਹਾਂ ਠੀਕ ਹੈ।
ਹਾਂਜੀ,
ਲੈ ਵੀ ਜੋਬਨ ਠੀਕ ਆ ਭਰਾ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ ਆਪਣਾ ਵੀਰੇ ਨੰਬਰ ਆ।
ਠੀਕ ਆ ਵੀਰੇ।
ਹਾਂਜੀ, ਤੇ ਬਾਕੀ ਆਪਦੀ ਕੋਈ ਵੀ ਵੀਰ ਭਰਾ ਆਵੇ ਆਪਦੀ ਤਸੱਲੀ ਕਰਕੇ ਤੇ ਪਸ਼ੂ ਲੈ ਜੇ ਕਿ ਨਹੀਂ, ਜਿਹੜਾ ਕਿਉਂਕਿ ਪੈਸੇ ਲਾਉਣੇ ਜਿਹਨੇ ਆਪਦੀ ਤਸੱਲੀ ਕਰ ਲਏ ਪਹਿਲੋਂ।
ਹਾਂਜੀ ਬਿਲਕੁਲ ਸਹੀ ਹੈ, ਸਹੀ ਹੈ। ਲਓ ਵੀ ਦੋਸਤੋ ਇਹ ਮਾਲ ਸੀਗਾ ਜੋਬਨ ਦੇ ਕੋਲ, ਠੀਕ ਆ ਜੀ। ਫਿਲਹਾਲ ਦੋ ਵਹਿੜਾਂ ਸੀ, ਦੋ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ, ਪੂਰਾ ਵੇਰਵਾ ਦੇਤਾ, ਇੱਥੇ ਆਣ ਕੇ ਤਸੱਲੀਆਂ ਕਰੋ ਜਿੰਨੀ ਗੱਲਬਾਤ ਤੁਹਾਨੂੰ ਦੱਸੀ ਗਈ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਾਂਗੇ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।